ਕਿੰਨਾ ਔਖਾ ਹੈ। ਕੋਈ ਨਾ ਬੰਦਾ ਕਹਿੰਦੇ ਅਰਦਾਸ ਕਰਦਾ ਗੁਰੂ ਚਰਨਾਂ ਵਿੱਚ, ਉਹਦੀ ਇੱਛਾ ਕੀ ਹੈ ਵੀ ਮਾਲਕਾ ਮੈਨੂੰ ਇੱਕ ਵਧੀਆ ਸਾਧਨ ਦੇ, ਇੱਕ ਮੈਨੂੰ ਵਧੀਆ ਗੱਡੀ ਦੇ, ਪਦਾਰਥ। ਮਹਾਰਾਜ ਕਹਿੰਦੇ ਦ੍ਰਿਸ਼ਟਮਾਨ ਸਭ ਬਿਨਸੀਐ ਕਿਆ ਲੱਗੈ ਗੁਆਰ। ਪਦਾਰਥਾਂ ਦੀ ਇੱਛਾ ਹੈ, ਮਾਲਕਾ ਮੈਨੂੰ ਵੀ ਲੋਕਾਂ ਕੋਲ ਬੜੀਆਂ ਸੋਹਣੀਆਂ ਕਾਰਾਂ ਨੇ, ਗੱਡੀਆਂ ਨੇ, ਮੈਨੂੰ ਵੀ ਦੇ। ਆਪਾਂ ਅਰਦਾਸ ਕਰਦੇ ਹਾਂ, ਉਹ ਦੇ ਦਿੰਦਾ ਹੈ, ਪਰ ਸੰਤੁਸ਼ਟੀ ਨਹੀਂ ਆਉਂਦੀ ਕਦੇ ਵੀ। ਪਦਾਰਥਾਂ 'ਚੋਂ ਸੰਤੁਸ਼ਟੀ ਨਹੀਂ ਹੈ। ਉਹ ਗੱਲ ਵੱਖਰੀ ਹੈ ਵੀ ਅਸੀਂ ਜੀਵਨ ਦਾ ਨਿਰਵਾਹ ਕਰਨ ਵਾਸਤੇ ਸਾਨੂੰ ਇਹ ਚੀਜ਼ਾਂ ਚਾਹੀਦੀਆਂ ਨੇ। ਉਹਦੀ ਇੱਛਾ ਸੀ ਮਹਿੰਗੀ ਗੱਡੀ ਲੈਣ ਦੀ, ਪਰ ਪ੍ਰਮਾਤਮਾ ਨੇ ਉਹਨੂੰ ਬੜੀ ਸਿੱਖਿਆ ਦਿੱਤੀ। ਪ੍ਰਮਾਤਮਾ ਨੇ ਕਹਿੰਦੇ ਨਾ ਗੁਰਦੁਆਰੇ ਜਾਇਆ ਕਰੇ, ਰੋਜ਼ ਜਾਇਆ ਕਰੇ। ਇੱਕ ਦਿਨ ਕਿਸੇ ਗੁਰਮੁਖ ਪਿਆਰੇ ਨੇ ਪੁੱਛਿਆ ਕਿ ਕੀ ਚਾਹੀਦਾ ਤੈਨੂੰ, ਤੂੰ ਰੋਜ਼ ਅਰਦਾਸ ਕਰਦਾ ਦੱਸ। ਉਹ ਕਹਿੰਦਾ ਜੀ ਮੈਨੂੰ ਗੱਡੀ ਚਾਹੀਦੀ ਹੈ, ਕਿਤੇ ਮਿਲ ਜੇ, ਮੈਨੂੰ ਸਾਧਨ ਚਾਹੀਦਾ, ਮੈਨੂੰ ਮੇਰੀ ਇੱਛਾ ਹੈ ਵੀ ਮੈਂ ਆ ਗੱਡੀ ਲਵਾਂ। ਤੇ ਜਦੋਂ ਉਹਨੇ ਗੁਰਮੁਖ ਪਿਆਰੇ ਨੇ, ਗੁਰਸਿੱਖ ਨੇ ਕਿਹਾ ਤੂੰ ਇਦਾਂ ਕਰਿਆ ਕਰ, 25 ਪਾਠ ਜਪੁਜੀ ਸਾਹਿਬ ਦੇ ਰੋਜ਼ ਕਰਿਆ ਕਰ। ਉਹ ਕਹਿੰਦਾ ਮੇਰੇ ਅੰਦਰ ਇੱਛਾ ਜਾਗ ਪਈ, ਲਗਨ ਲੱਗੀ, ਮੇਰੇ ਅੰਦਰ ਭਾਵਨਾ ਸੀ, ਮੇਰੇ ਅੰਦਰ ਆਸ ਸੀ, ਮੈਂ ਨਿਸ਼ਕਾਮ ਸੇਵਾ ਨਹੀਂ ਕਰ ਰਿਹਾ ਸੀ, ਮੇਰੇ ਅੰਦਰ ਆਸ ਕਰਕੇ ਮੈਂ ਜਪ ਰਿਹਾ ਸੀ। ਉਹ ਕਹਿੰਦਾ ਮੈਂ ਪਾਠ ਕਰਨੇ ਸ਼ੁਰੂ ਕਰਤੇ, ਮੈਂ ਕਾਫੀ ਸਮਾਂ 25 ਪਾਠ ਜਪੁਜੀ ਸਾਹਿਬ ਦੇ ਰੋਜ਼ ਕਰਿਆ ਕਰਾਂ। ਮੇਰੀ ਮਾਂ ਵੀ ਖੁਸ਼, ਮੇਰਾ ਪਿਓ ਵੀ ਖੁਸ਼ ਵੀ ਮੇਰਾ ਬੱਚਾ ਰੋਜ਼ ਗੁਟਕਾ ਸਾਹਿਬ ਚੱਕਦਾ ਹੈ ਤੇ ਬਾਣੀ ਪੜ੍ਹਦਾ ਹੈ। ਮਾਂ ਪਿਓ ਦਾ ਮਨ ਖੁਸ਼ ਹੁੰਦਾ, ਹੋਣਾ ਵੀ ਚਾਹੀਦਾ। ਮਨ ਖੁਸ਼ ਹੋਇਆ, ਪਰ ਮੈਂ ਕਹਿੰਦਾ ਮਹੀਨਾ ਸਵਾ ਮਹੀਨਾ ਪਾਠ ਕਰਦਾ ਰਿਹਾ, 25 ਪਾਠ ਜਪੁਜੀ ਸਾਹਿਬ ਦੇ ਕੀਤੇ, ਪਰ ਮੇਰਾ ਕੋਈ ਸਬੱਬ ਨਾ ਬਣਿਆ, ਮੈਨੂੰ ਕੋਈ ਸਾਧਨ ਨਾ ਮਿਲਿਆ, ਮੈਨੂੰ ਕੋਈ ਗੱਡੀ ਨਾ ਮਿਲੀ। ਕਹਿੰਦਾ ਮੈਂ ਇੱਕ ਦਿਨ ਅੱਕ ਗਿਆ ਥੋੜਾ ਜਿਹਾ, ਮੈਂ ਕਹਿੰਦਾ ਛੱਡਤਾ। ਕਹਿੰਦਾ ਵੀ ਮੈਂ ਆਖਿਆ ਵੀ ਚਲੋ ਹੁਣ ਮੇਰੀ ਕਹਿੰਦਾ ਪੂਰੀ ਸ਼ਰਧਾ ਜੀ ਨਹੀਂ ਰਹੀ। ਸ਼ਰਧਾ ਨਾ ਤੋੜ ਬੈਠੀ, ਬੇੜਾ ਨਾ ਰੋੜ ਬੈਠੀ। ਕਹਿੰਦੇ ਕਦੇ ਵੀ ਪ੍ਰਮਾਤਮਾ ਤੋਂ ਸ਼ਰਧਾ ਨਹੀਂ ਤੋੜਨੀ ਚਾਹੀਦੀ, ਉਹ ਜੋ ਕਰਦਾ ਉਹ ਚੰਗਾ ਹੀ ਕਰਦਾ ਹੈ, ਇਹ ਉਹਨੂੰ ਪਤਾ ਹੈ। ਜਿਵੇਂ ਰਵਿੰਦਰਨਾਥ ਟੈਗੋਰ ਨੇ ਕਿਹਾ ਸੀ ਕਿ ਤੂੰ ਮਾਲਕ ਤੇ ਛੱਡ ਦੇ, ਕਹਿ ਮਾਲਕ ਤੈਨੂੰ ਪਤਾ ਹੈ ਵੀ ਮੈਂ ਕੱਚੇ 'ਚ ਖੁਸ਼ ਰਹਿ ਸਕਦਾ ਕਿ ਮੈਂ ਪੱਕੇ 'ਚ ਖੁਸ਼ ਰਹਿ ਸਕਦਾ, ਮੈਂ ਧੀ ਨਾਲ ਖੁਸ਼ ਰਹਿ ਸਕਦਾ ਕਿ ਮੈਂ ਪੁੱਤ ਨਾਲ ਖੁਸ਼ ਰਹਿ ਸਕਦਾ।
ਇਹ ਤੈਨੂੰ ਪਤਾ ਹੈ, ਤੂੰ ਮੈਨੂੰ ਉਹੀ ਦੇਈਂ। ਜੇ ਮੈਂ ਕੱਚੇ 'ਚ ਮੈਨੂੰ ਖੁਸ਼ੀਆਂ ਮਿਲਣਗੀਆਂ ਤਾਂ ਮੈਨੂੰ ਕੱਚੇ ਹੀ ਦੇਈਂ, ਜੇ ਪੱਕੇ 'ਚ ਮਿਲਣਗੀਆਂ ਤਾਂ ਪੱਕਾ ਦੇਈਂ, ਜੇ ਧੀ ਨਾਲ ਖੁਸ਼ੀਆਂ ਲਿਖੀਆਂ ਨੇ ਤਾਂ ਧੀ ਦੇਈਂ, ਜੇ ਪੁੱਤ ਨਾਲ ਖੁਸ਼ੀਆਂ ਲਿਖੀਆਂ ਤਾਂ ਪੁੱਤ ਹੀ ਦੇਈਂ। ਪਤਾ ਨਹੀਂ ਹੁੰਦਾ ਵੀ ਧੀਆਂ ਨੇ ਸੁੱਖ ਦੇਣਾ ਕਿ ਪੁੱਤਰਾਂ ਨੇ ਸੁੱਖ ਦੇਣਾ, ਕੀ ਪਤਾ ਹੈ? ਇਹ ਤੇਰਾ ਵਹਿਮ ਹੈ, ਕੋਈ ਫਰਕ ਨਹੀਂ ਹੁੰਦਾ। ਪਤਾ ਨਹੀਂ ਕਾਹਦੇ ਜਰੀਏ ਪ੍ਰਮਾਤਮਾ ਨੇ ਸਾਡੇ ਵਾਸਤੇ ਕੀ ਸੋਚਿਆ ਹੁੰਦਾ। ਅਸੀਂ ਅਰਦਾਸ ਕਰ ਦਿੰਦੇ ਹਾਂ ਬਹੁਤ ਛੋਟੀ ਚੀਜ਼ ਵਾਸਤੇ, ਪਰ ਉਹਨੇ ਬਹੁਤ ਵੱਡਾ ਸੋਚ ਰੱਖਿਆ ਹੁੰਦਾ ਪ੍ਰਮਾਤਮਾ ਨੇ ਵੀ ਮੈਂ ਤੈਨੂੰ ਆਹ ਦਿਆਂਗਾ, ਤੂੰ ਸੇਵਾ ਬੜੀ ਕੀਤੀ ਹੈ। ਪਾਠ ਤਾਂ ਉਹਨੇ ਕੀਤੇ। ਕਹਿੰਦਾ ਮੈਂ ਪਾਠ ਕਰਨਾ ਛੱਡ ਦਿੱਤਾ। ਘਰ ਦੇ ਪੁੱਛਦੇ ਆ, ਹੁਣ ਤੂੰ ਪਾਠ ਨਹੀਂ ਕਰਦਾ ਹੁੰਦਾ? ਉਹ ਕਹਿੰਦਾ ਕਰਦਾ ਹੁੰਨਾ। ਕਹਿੰਦਾ ਮੈਂ ਉਦਾਂ ਵੈਸੇ ਹੀ ਕਹਿਤਾ। ਕਹਿੰਦਾ ਹਾਂ ਹਾਂ, ਮੈਂ ਕਰਦਾ ਹੁੰਨਾ ਜਦੋਂ ਟਾਈਮ ਲੱਗਦਾ ਹੈ। ਮੈਂ ਗਿਆ ਇੱਕ ਦਿਨ ਗੁਰਦੁਆਰਾ ਸਾਹਿਬ ਵੱਲ, ਪਰ ਮੈਂ ਰੋਜ਼ ਜਾਂਦਾ ਸੀ, ਮੇਰਾ ਮਨ ਕੀਤਾ ਵੀ ਮੈਂ ਗੁਰਦੁਆਰੇ ਤਾਂ ਜਾਵਾਂ। ਕਹਿੰਦਾ ਮੇਰਾ ਮਨ ਨਾ ਕਰੇ, ਪਰ ਫਿਰ ਵੀ ਮੈਂ ਧੱਕਾ ਕੀਤਾ ਮਨ ਨਾਲ ਥੋੜਾ ਜਿਹਾ, ਮੈਂ ਗੁਰਦੁਆਰੇ ਗਿਆ। ਮੈਂ ਗੁਰਦੁਆਰੇ ਜਾ ਕੇ ਬਹਿ ਗਿਆ। ਉਹ ਬਾਬਾ ਜੀ ਮੈਨੂੰ ਵੇਖਦੇ ਹੁੰਦੇ ਸੀ ਰੋਜ਼ ਵੀ ਇਹ ਰੋਜ਼ ਆਉਂਦਾ ਹੈ, ਗੁਟਕਾ ਸਾਹਿਬ ਚੱਕਦਾ ਤੇ ਇੱਥੇ ਵੀ ਪਾਠ ਕਰਦਾ ਰਹਿੰਦਾ ਹੈ। ਕਹਿੰਦਾ ਮੈਨੂੰ ਬਾਬਾ ਜੀ ਪੁੱਛਣ ਲੱਗੇ ਵੀ ਤੂੰ ਪਾਠ ਨਹੀਂ ਕਰਦਾ ਹੁੰਦਾ ਹੁਣ, ਅੱਗੇ ਤੈਨੂੰ ਰੋਜ਼ ਪਾਠ ਕਰਦੇ ਨੂੰ ਵੇਖਦੇ ਸੀ। ਉਹ ਕਹਿੰਦਾ ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਕਰ ਲੈਣਾ ਹੁੰਨਾ ਜਿਹੇ ਜਿਹਾ ਮੈਥੋਂ ਹੁੰਦਾ ਹੈ, ਅੱਜ ਮੇਰਾ ਮਨ ਨਹੀਂ। ਚਲੇ ਗਏ। ਕਹਿੰਦਾ ਮੈਂ ਮਨ ਵਿੱਚ ਸੋਚਦਾ ਰਿਹਾ ਕਿ ਮਨਾ ਪਤਾ ਨਹੀਂ ਦਾਤਾਂ ਮਿਲਦੀਆਂ ਹੋਣਗੀਆਂ ਕਿ ਨਹੀਂ ਮਿਲਦੀਆਂ ਹੋਣਗੀਆਂ, ਗੁਰਸਿੱਖ ਰੋਜ਼ ਪਾਠ ਕਰਦੇ ਆ, ਮੈਂ ਕਿੱਦਾਂ ਦਾ ਪਾਠ ਕਰਦਾ ਹਾਂ, ਮੈਨੂੰ ਕੁਛ ਨਹੀਂ ਮਿਲਿਆ। ਕਹਿੰਦੇ ਮਿਲਿਆ ਕੀ ਨਾ, ਗੁਰਦੁਆਰੇ ਚੋਂ ਬਾਹਰ ਆਇਆ, ਇੱਕ ਬੰਦਾ ਆਇਆ, ਕੋਈ ਮਹਿੰਗੀ ਗੱਡੀ ਤੇ ਬੰਦਾ ਆਇਆ। ਉਹ ਤਿੰਨ ਬੰਦੇ ਆ, ਇੱਕ ਬੰਦੇ ਨੂੰ ਅਧਰੰਗ ਹੋਇਆ ਹੋਇਆ, ਇੱਕ ਪਾਸਾ ਉਹਦਾ ਖੜਾ ਹੈ। ਉਹਨੂੰ ਦੋ ਜਾਣਿਆਂ ਨੇ ਗੱਡੀ ਚੋਂ ਉਤਾਰਿਆ ਤੇ ਲੈ ਕੇ ਗਏ ਥੋੜੀ ਦੂਰ। ਕਹਿੰਦਾ ਗੱਡੀ ਉਹਨਾਂ ਬੰਦ ਕਰਕੇ ਉਹ ਚਲੇ ਗਏ ਤੇ ਮੈਂ ਗੱਡੀ ਦੇ ਉੱਪਰ ਦੀ ਗੇੜੇ ਦਿੰਦਾ ਰਿਹਾ। ਕਹਿੰਦਾ ਮੈਂ ਸੋਚਿਆ ਵੀ ਮੈਂ ਇਸ ਤਰ੍ਹਾਂ ਦੀ ਗੱਡੀ ਦੀ ਮੈਂ ਆਸ ਕਰਦਾ ਸੀ ਮਨ ਵਿੱਚ, ਕਿਤੇ ਮੈਨੂੰ ਵੀ ਮਿਲ ਜਾਂਦੀ। ਥੋੜੀ ਦੂਰ ਕਹਿੰਦਾ ਉਹਨਾਂ ਨੇ ਦਵਾਈ ਬੂਟੀ ਕੋਈ ਲੈਣੀ ਹੋਣੀ ਹੈ, ਆ ਕੇ ਵਾਪਸ ਆ ਗਏ। ਵਾਪਸ ਆਏ, ਜਦੋਂ ਵਾਪਸ ਆਏ ਤੇ ਉਹ ਪੁੱਛਣ ਲੱਗੇ ਵੀ ਕੀ ਵੇਖਦਾ? ਉਹ ਕਹਿੰਦਾ ਮੈਂ ਵੇਖ ਰਿਹਾ ਵੀ ਤੁਹਾਡੇ ਕੋਲ ਗੱਡੀ ਬੜੀ ਸੋਹਣੀ ਹੈ ਤੇ ਮੇਰਾ ਵੀ ਮਨ ਕਰਦਾ ਹੈ ਵੀ ਮੇਰੇ ਕੋਲੇ ਵੀ ਕਿਤੇ ਇਹੋ ਜਿਹੀ ਗੱਡੀ ਹੁੰਦੀ। ਉਹ ਕਹਿੰਦਾ ਮੇਰੇ ਕੋਲੇ ਬਹੁਤ ਪਦਾਰਥ ਨੇ ਇਹੋ ਜਿਹੇ। ਉਹ ਜਿਹੜੇ ਬੰਦੇ ਨੂੰ ਅਧਰੰਗ ਹੋਇਆ ਸੀ, ਕਹਿੰਦਾ ਵੀ ਇਹੋ ਜਿਹੀ ਗੱਡੀ ਤਾਂ ਮੇਰੇ ਕੋਲ ਘਰ ਖੜੀ ਹੈ, ਇੱਕ ਹੋਰ ਬਹੁਤ ਕੁਛ ਹੈ, ਪਰ ਮੈਂ ਇਹ ਲੈ ਕੇ ਵੀ ਕੋਈ ਬਹੁਤਾ ਖੁਸ਼ ਨਹੀਂ। ਉਹ ਬੰਦਾ ਕਹਿੰਦਾ ਵੀ ਤੂੰ ਖੁਸ਼ ਕਿਉਂ ਨਹੀਂ ਹੈ? ਉਹ ਕਹਿੰਦਾ ਖੁਸ਼ ਇਸ ਕਰਕੇ ਨਹੀਂ, ਕਹਿੰਦਾ ਮੇਰੇ ਕੰਮ ਹੀ ਨਹੀਂ ਹੈ ਕੋਈ। ਆਖੋ ਸਤਨਾਮ। ਆ ਵੇ ਕਹਿੰਦਾ ਮੈਂ ਆਪਣਾ ਕਿਰਿਆ ਨਹੀਂ ਸੋਧ ਸਕਦਾ, ਮੈਥੋਂ ਆਪਦਾ ਮੂੰਹ ਨਹੀਂ ਧੋਤਾ ਜਾਂਦਾ, ਮੈਥੋਂ ਹੱਥ ਪੈਰ ਸਾਫ਼ ਨਹੀਂ ਹੁੰਦੇ। ਮੈਂ ਇਹੀ ਅਰਦਾਸ ਇੱਕੋ ਹੀ ਕਰਦਾ ਕਿ ਰੱਬਾ ਮੈਨੂੰ ਤੂੰ ਕੁਛ ਨਾ ਦਿੰਦਾ, ਕੇਵਲ ਤੰਦਰੁਸਤੀ ਵੀ ਦੇ ਦਿੰਦਾ। ਆਖੋ ਸਤਨਾਮ। ਮੈਨੂੰ ਤੰਦਰੁਸਤੀ, ਮੈਂ ਇਹ ਕਾਰ ਤੋਂ ਕੀ ਕਰਾਉਣਾ ਸੀ, ਮੈਂ ਕਾਰ ਵਾਂਗੂ ਭੱਜਿਆ ਰਹਿੰਦਾ, ਬਹੁਤ ਵੱਡੀ ਗੱਲ ਸੀ। ਮੈਂ ਕਾਰ ਵਾਂਗੂ ਮੇਰੀਆਂ ਲੱਤਾਂ ਕੰਮ ਕਰ, ਮਾਫ ਕਰਨਾ, ਤੁਸੀਂ ਸ਼ੁਕਰਾਨਾ ਰੋਜ਼ ਕਰਿਆ ਕਰੋ ਰੱਬ ਦਾ ਕਿ ਤੁਹਾਨੂੰ ਪੂਰਾ ਸਰੀਰ ਮਿਲਿਆ ਹੈ। ਇੱਥੇ ਅਧੂਰੇ ਵੀ ਬਹੁਤ ਆਏ। ਮੈਂ ਸਦਾ ਤਕਰੀਬਨ ਹਰ ਥਾਂ ਬੇਨਤੀ ਕਰਦਾ ਜਿੱਥੇ ਵੀ ਜਾਣਾ, ਇੱਥੇ ਅਧੂਰੇ ਲੋਕ ਵੀ ਆਏ ਆ ਜਿਨ੍ਹਾਂ ਦੀਆਂ ਅੱਖਾਂ ਕੰਮ ਨਹੀਂ ਕਰਦੀਆਂ। ਇੱਥੇ ਅਧੂਰੇ ਲੋਕ ਆਏ ਆ ਜਿਨ੍ਹਾਂ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ। ਇੱਥੇ ਅਧੂਰੇ ਬੰਦੇ ਆਏ ਆ, ਹੱਥ ਕੰਮ ਨਹੀਂ ਕਰਦੇ, ਉਹਨੂੰ ਘਰ ਵਾਲੇ ਵੀ ਕਹਿੰਦੇ ਤੂੰ ਘਰੀ ਰਹਿ, ਤੂੰ ਉੱਥੇ ਜਾ ਕੇ ਕੀ ਕਰੇਂਗਾ, ਤੇਥੋਂ ਕੁਝ ਹੁੰਦਾ ਤੇ ਹੈ ਨਹੀਂ, ਤੇਥੋਂ ਤੁਰਿਆ ਨਹੀਂ ਜਾਂਦਾ। ਤੁਹਾਡਾ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਰੀਰ ਠੀਕ ਠਾਕ ਹੈ, ਸਮਝ ਲਓ ਵੀ ਇਦੂੰ ਵੱਡੀ ਦਾਤ ਹੀ ਕੋਈ ਨਹੀਂ। ਆਖੋ ਸਤਨਾਮ। ਥੋੜਾ ਜਿਹਾ ਦਿਮਾਗ ਹੀ ਕੰਮ ਕਰਨਾ ਛੱਡ ਦੇਣਾ, ਸਾਨੂੰ ਖਾਣਾ ਨਹੀਂ ਆਉਣਾ, ਸਾਨੂੰ ਪਹਿਨਣਾ ਨਹੀਂ ਆਉਣਾ ਪਿਆਰੇ। ਥੋੜੇ ਜਿਹੇ ਹੱਥ ਪੈਰ ਕੰਮ ਛੱਡ ਜਾਣ ਤਾਂ ਆਪਾਂ ਕੀ ਕਰਾਂਗੇ? ਉਹ ਕਹਿੰਦਾ ਮੇਰੀਆਂ ਅੱਖਾਂ ਖੁੱਲ ਗਈਆਂ ਵੀ ਓਏ ਮਨਾ, 25 ਪਾਠ ਤਾਂ ਤੂੰ ਜਪਜੀ ਸਾਹਿਬ ਦੇ ਕੀਤੇ, ਇਹਨਾਂ ਦੇ ਬਦਲੇ ਤੈਨੂੰ ਸੁਰਤ ਲਿਆਤੀ ਪ੍ਰਮਾਤਮਾ ਨੇ ਕਿ ਤੈਨੂੰ ਤੰਦਰੁਸਤੀ ਦਿੱਤੀ ਹੈ ਪ੍ਰਮਾਤਮਾ ਨੇ। ਇਦੂੰ ਵੱਡੀ ਦਾਤ ਕੀ ਹੈ? ਤੇ ਆਈ ਜਾਣਗੇ ਪਦਾਰਥ, ਹੁਣ ਨਹੀਂ ਫੇਰ ਆ ਜਾਣਗੇ। ਆਖੋ ਸਤਨਾਮ। ਤੰਦਰੁਸਤ ਹੈ ਬੰਦਾ, ਇਦੂੰ ਵੱਡੀ ਕੋਈ ਦਾਤ ਨਹੀਂ ਪਿਆਰੇ। ਇਹ ਰੋਜ਼ ਸ਼ੁਕਰਾਨਾ ਕਰਨਾ ਚਾਹੀਦਾ ਪ੍ਰਮਾਤਮਾ ਦਾ। ਆਪਾਂ ਪੜ੍ਹ ਰਹੇ ਸੀ ਵੀ ਇੱਥੇ ਕੋਈ ਰਾਜਾ ਰਾਣਾ ਨਹੀਂ ਰਿਹਾ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਮਿਰਤ ਮੰਡਲ ਜਗ ਸਾਜਿਆ ਜਿਉ ਬਾਲੂ ਕਰਵਾਰ, ਬਿਨਸਤ ਬਾਰ ਨਾ ਲੱਗੀ ਜਿਉ ਕਾਗਦ ਬੂੰਦਾਰ। ਇਹ ਤੇ ਮੌਤ ਦਾ ਮੰਡਲ ਹੈ ਸੰਸਾਰ, ਪਰਮਾਤਮਾ ਨੇ ਸਾਜਿਆ ਹੋਇਆ। ਮਿਰਤ ਮੰਡਲ ਜਗ ਸਾਜਿਆ ਜਿਉ ਬਾਲੂ ਕਰਬਾਰ, ਬਿਨਸਤ ਬਾਰ ਨਾ ਲੱਗਈ ਜਿਉ ਕਾਗਦ ਬੂੰਦਾਰ। ਸੁਣ ਮੇਰੀ ਮਨਸਾ ਮਨੈ ਮਾਹੇ ਸਤ ਦੇਖ ਵਿਚਾਰ। ਹੇ ਮੇਰਿਆ ਮਨਾ, ਤੂੰ ਆਪਣੇ ਅੰਦਰ ਕਿਤੇ ਵਿਚਾਰ ਕਰਕੇ ਵੇਖ। ਸੁਣ ਮੇਰੀ ਮਨਸਾ ਮਨੈ ਮਾਹੇ, ਸਤ ਦੇਖ ਵਿਚਾਰ, ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ। ਮਹਾਰਾਜ ਕਹਿੰਦੇ ਇਹ ਤੇ ਐਦਾਂ ਹੈ ਜਿਵੇਂ ਰਾਤ ਦਾ ਸੁਪਨਾ ਹੁੰਦਾ ਹੈ। ਸੁਪਨਾ ਹੀ ਵੇਖ ਰਹੇ ਆ, ਜਿਹੜੀ ਚੀਜ਼ ਦਿਸ ਰਹੀ ਹੈ, ਪਰ ਜਦੋਂ ਚਲੇ ਗਏ ਉਦੋਂ ਕੁਝ ਵੀ ਹੱਥ ਪੱਲੇ ਨਹੀਂ ਹੁੰਦਾ। ਉਹ ਸੁਪਨੇ ਹੀ ਆ ਜਿਹੜੀ ਦਿਸ ਤਾਂ ਰਹੀ ਹੈ, ਪਰ ਜਦੋਂ ਅੱਖ ਖੁੱਲੀ ਤੇ ਕੁਝ ਵੀ ਪੱਲੇ ਨਹੀਂ ਆਇਆ। ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ, ਦ੍ਰਿਸ਼ਟਮਾਨ ਸਭ ਬਿਨਸੀਐ। ਜੋ ਤੈਨੂੰ ਦਿਸ ਰਿਹਾ ਹੈ ਸੰਸਾਰ ਦੇ ਉੱਪਰ ਇਹ ਬਿਨਸਣਹਾਰ ਹੈ। ਦ੍ਰਿਸ਼ਟਮਾਨ ਸਭ ਬਿਨਸੀਐ, ਕਿਆ ਲੱਗੈ ਗਵਾਰ। ਐ ਮਨਾ ਗਵਾਰ ਝੂਠੇ, ਤੂੰ ਕਿਹੜੇ ਲਾਲਚ ਵਿੱਚ ਫਸਿਆ ਪਿਆ ਏ? ਸਾਨੂੰ ਬਾਣੀ ਜਗਾਉਂਦੀ ਹੈ। ਮਨ ਕਰਕੇ ਜਾਗਣਾ। ਕਿਵੇਂ ਜਾਗਣਾ? ਜੇ ਤੂੰ ਜਾਗਣਾ ਹੀ ਹੈ ਨਾ, ਤਾਂ ਕਿਵੇਂ ਜਾਗਣਾ? ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ। ਜੇ ਤੂੰ ਜਾਗਣਾ ਹੀ ਹੈ ਤਾਂ ਉਹਦੀ ਕੀਰਤੀ ਵਿੱਚ ਜਾਗ, ਉਹਦੇ ਕੀਰਤਨ ਵਿੱਚ ਜਾਗ, ਉਹਦੀ ਕਥਾ ਵਿੱਚ ਜਾਗ। ਜੇ ਤੂੰ ਜਾਗਣਾ ਹੀ ਚਾਹੁੰਦਾ ਹੈ ਤਾਂ ਉਹਦੀ ਕੀਰਤੀ ਵਿੱਚ ਜਾਗਣਾ ਕਰ। ਗੱਲ ਤੇ ਸਮਝ ਦੀ ਹੈ ਪਿਆਰੇ। ਜਦੋਂ ਸਮਝ ਆ ਗਈ, ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ, ਦ੍ਰਿਸ਼ਟਮਾਨ ਸਭ ਬਿਨਸੀਐ, ਕਿਆ ਲੱਗੈ ਗਵਾਰ। ਕਹਾਂ ਸੋ ਭਾਈ ਮੀਤ ਹੈ, ਦੇਖ ਨੈਣ ਪਸਾਰ। ਮਹਾਰਾਜ ਕਹਿੰਦੇ ਤੇਰੇ ਮਿੱਤਰ ਸੱਜਣ ਭਰਾ ਕਿੱਥੇ ਗਏ? ਅੱਖਾਂ ਖੋਲ ਕੇ ਵੇਖ, ਵੇਖ ਨੈਣ ਪਸਾਰ। ਕਹਾਂ ਸੋ ਭਾਈ ਮੀਤ ਹੈ, ਵੇਖ ਨੈਣ ਪਸਾਰ। ਅੱਖਾਂ ਖੋਲ ਕੇ ਵੇਖ ਜੋ ਤੈਨੂੰ ਦਿਸ ਰਿਹਾ। ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ, ਜਿਵੇਂ ਰਾਤ ਦਾ ਸੁਪਨਾ ਹੈ। ਇੱਥੇ ਵੱਡੇ ਵੱਡੇ ਆ ਕੇ ਇਸ ਦੁਨੀਆ ਤੋਂ ਚਲੇ ਜਾਂਦੇ ਆ ਪਿਆਰੇ।